ਤੇ ਠੰਡੇ ਪਾਣੀ ਦੇ ਦੁਆਲੇ ਹੋਈ ਸੀ ਸਾਡੀ ਕੌਮ। ਆਹ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਲੰਘਿਆ, ਸਾਨੂੰ ਨਵਾਂ ਹੀ ਭਗਤੀ ਚੜ੍ਹ ਗਈ ਸੜਕਾਂ ਤੇ ਖਿਲਾਰ ਖਿਲਾਰ ਕੇ ਦੁੱਧ ਪਿਆਉਣ ਦੀ। ਕਰੋੜਾਂ ਰੁਪਈਆ ਦੁੱਧ ਦੇ ਨਾਂ ਤੇ ਅਸੀਂ ਤਬਾਹ ਕਰਤਾ ਕੌਮ ਦਾ। ਕਿਸੇ ਨੇ ਕੁਝ ਨਹੀਂ ਸਿੱਖਿਆ। ਕਿਸੇ ਚੋਂ ਸਾਡੇ ਨੇ ਪੁੱਛਿਆ ਕਿ ਜਿਹਨੇ ਦੁੱਧ ਪਿਆਇਆ ਸੀ ਪਹਿਲੇ ਦਿਨ, ਉਹਦੇ ਨਾਲ ਹੋਈ ਕੀ? ਬਾਬੇ ਮੋਤੀ ਰਾਮ ਨੇ ਪਿਆਇਆ ਸੀ ਨਾ ਦੁੱਧ। ਤੇ ਬਾਬੇ ਮੋਤੀ ਰਾਮ ਦਾ 7 ਸਾਲਾਂ ਦਾ ਪੁੱਤ ਨਰੈਣ ਅਗਲਿਆਂ ਨੇ ਕੋਹਲੂ ਚੋਂ ਪੀੜ ਕੇ ਕੱਢਿਆ ਸੀ। ਅਸੀਂ ਇੱਥੇ ਦੁੱਧ ਪੀਤਾ, ਗਿਰੀਆਂ ਖਾਧੀਆਂ, ਫੇਰਿਆ ਮੁੱਛਾਂ ਤੇ ਹੱਥ ਤੇ ਗਲਾਸ ਵਗਾਹ ਕੇ ਮਾਰਿਆ ਸੜਕ ਦੇ ਉੱਤੇ, ਤੇ ਘਰ ਜਾਂਦਾ ਜਾਂਦਾ ਤੱਕ 15 ਥਾਵਾਂ ਤੋਂ ਦੁੱਧ ਪੀ ਕੇ ਤੇ ਬੱਲੇ ਬੱਲੇ ਬੜਾ ਆਨੰਦ ਵੱਜਣ ਡਿਆ। ਤੁਰ ਕਿਹੜੇ ਪਾਸੇ ਪਏ ਅਸੀਂ? ਇਹ ਕੌਮ ਦਾ ਪੈਸਾ, ਕੌਮ ਦੀ ਜਾਇਦਾਦ, ਕੌਮ ਦੀ ਆਮਦਨ ਸੜਕਾਂ ਤੇ ਖਿਲਾਰ ਖਿਲਾਰ ਕੇ, ਆਵਾਜ਼ਾਂ ਮਾਰ ਮਾਰ ਕੇ ਦੁੱਧ ਦੇ ਨਾਂ ਤੇ ਤਬਾਹ ਨਾ ਕਰੀਏ। ਦੁੱਧ ਪਿਆਇਆ ਕਿੰਨਾ ਕੁ ਹੋਊ ਬਾਬੇ ਮੋਤੀ ਰਾਮ ਨੇ? ਪਹਿਲੀ ਤੇ ਗੱਲ ਇਹ ਆ, ਦੋਵਾਂ ਗਲਾਸਾਂ 'ਚ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ, ਪਾਈਆ ਪਿਆਤਾ ਹੋਊ। ਫਰਜ਼ ਕਰੋ ਬੜਾ ਜ਼ੋਰ ਲੱਗਾ ਤੇ ਅੱਧਾ ਕਿਲੋ ਪਿਆ ਗਿਆ ਹੋਊ। ਚਲੋ ਅੱਧਾ ਕਿਲੋ ਤੇ ਕਿਲੋ ਦੁੱਧ ਪਿਆ ਗਿਆ ਹੋਊ, ਇਸ ਤੋਂ ਵੱਧ ਦੁੱਧ ਤੇ ਨਹੀਂ ਨਾ ਪਿਆਇਆ ਬਾਬੇ ਮੋਤੀ ਰਾਮ ਨੇ। ਤੇ ਦੁੱਧ ਕਿੰਨਾ ਕੁ ਮਹਿੰਗਾ ਕਿਤੇ? ਕਿਤੇ 50 ਰੁਪਈਏ ਆ, ਕਿਤੇ 70 ਰੁਪਈਏ ਆ, ਕਿਤੇ 80 ਰੁਪਈਏ ਆ। ਬਹੁਤੇ ਕਿਤੇ ਵੱਡੇ ਮਹਿੰਗੇ ਸ਼ਹਿਰ ਚਲੇ ਜਾਓ, 500 ਨੂੰ ਹੋਊਗਾ, 1000 ਨੂੰ ਹੋਊਗਾ। ਪਰ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਮਹਿੰਗਾ ਦੁੱਧ ਬਾਬੇ ਮੋਤੀ ਰਾਮ ਨੇ ਪਿਆਇਆ। ਦੁੱਧ ਪਤਾ ਨਹੀਂ ਅੱਧਾ ਕਿਲੋ ਪਿਆਇਆ, ਪਾਈਆ ਪਿਆਇਆ, ਕਿਲੋ ਪਿਆਇਆ, ਸਾਰਾ ਟੱਬਰ ਅਗਲਿਆਂ ਨੇ ਕੋਹਲੂ ਚੋਂ ਪੀੜ ਕੇ ਕੱਢ ਦਿੱਤਾ। ਅਸੀਂ ਦੁੱਧ ਦੇ ਨਾਂ ਦੇ ਉੱਤੇ ਲੰਗਰ ਤੇ ਲਾ ਲਏ, ਪਰ ਬਾਬੇ ਮੋਤੀ ਰਾਮ ਦੇ ਇਤਿਹਾਸ ਤੋਂ ਸਿੱਖਿਆ ਹੀ ਕੱਖ ਨਹੀਂ। ਆਉਣ ਵਾਲੇ ਸਾਲ 'ਚ ਵੇਖਿਓ, ਅਜੇ ਤੇ ਘੱਟ ਲੱਗੇ ਸੀ, ਆਉਂਦੇ ਸਾਲ ਨੂੰ ਜਦੋ ਜਦੀ ਦੁੱਧ ਦੇ ਸਟਾਲ ਲੱਗਣ ਡਏ, ਜਦੋ ਜਦੀ ਸੜਕ ਤੇ ਇੱਧਰ ਵੀ ਦੁੱਧ, ਇੱਧਰ ਵੀ ਦੁੱਧ। ਉਹ ਗੱਲ ਡੀਜੇ ਦਾ ਮੂੰਹ ਇੱਕ ਦੂਜੇ ਵਾਲੇ ਪਾਸੇ ਨੂੰ ਕੀਤਾ ਜਾਂਦਾ ਵਾ, ਵੇਖਿਆ ਜਾਂਦਾ ਵੀ ਉੱਧਰ ਨਾ ਬੰਦੇ ਜ਼ਿਆਦਾ ਇਕੱਠੇ ਹੋ ਜਾਣ, ਸਾਡੇ ਵਾਲੇ ਬੰਦੇ ਜ਼ਿਆਦਾ ਇਕੱਠੇ। ਕਿੰਨੇ ਬੰਦੇ ਅਸੀਂ ਅੰਮ੍ਰਿਤਧਾਰੀ ਕੀਤੇ ਦੁੱਧ ਦੇ ਨਾਂ ਤੇ? ਕਿੰਨਿਆਂ ਕੁ ਦੇ ਕੇਸ ਲਿਖਾਏ, ਕਿੰਨਿਆਂ ਕੁ ਦਾ ਚਿੱਟਾ ਛਡਾਇਆ, ਕਿੰਨਿਆਂ ਕੁ ਦਾ ਨਸ਼ਾ ਛਡਾਇਆ? ਇਸ ਪਾਸੇ ਕਿਸੇ ਪੈਸੇ ਬਹੁਤੇ ਆ ਸਾਡੇ ਕੋਲ, ਸਾਂਭੇ ਨਹੀਂ ਜਾਂਦੇ, ਕਹਿੰਦੇ ਦੁੱਧ ਪਾਣੀ ਦੇ ਨਾਂ ਦੇ ਉੱਤੇ ਲਾ ਦਿਓ ਸਾਰੇ। ਦਿਨ ਮਨਾਈਏ ਤੇ ਦਿਨ ਮਨਾਉਣ ਲੱਗਿਆਂ ਕੁਝ ਸਿੱਖਣਾ ਵੀ ਚਾਹੀਦਾ। ਖਾ ਪੀ ਕੇ ਘਰ ਨੂੰ ਤੁਰ ਜਾਣਾ, ਇਹ ਸਾਡੇ ਵੱਡਿਆਂ ਦਾ ਕਰਨੀ ਨਾਮਾ ਨਹੀਂ ਸੀ। ਵਿਦਵਾਨ ਕਹਿੰਦਾ, "जिनकी यादें मनाते हो, उनकी मान कर भी देखो।" ਮੈਂ ਇੰਨੀ ਕੁ ਬੇਨਤੀ ਤੁਹਾਨੂੰ ਕਰਨੀ।